ਓਮ ਸ਼ਾਂਤੀ, ਓਮ ਸ਼ਾਂਤੀ। ਦੋਸਤੋ, ਜਿਸ ਤਰ੍ਹਾਂ ਕਿ ਜੋ ਸੜਕੀ ਹਾਦਸੇ ਦੇ ਵਿੱਚ ਡਰਾਈਵਰ ਦੀ ਮੌਤ ਹੋ ਗਈ ਸੀ ਤੇ ਉਸ ਦੇ ਪਰਿਵਾਰ ਦੇ ਲਈ ਆਰਥਿਕ ਸਹਾਇਤਾ ਦੀ ਅਪੀਲ Samana Helpline ਤੇ ਕੀਤੀ ਸੀ, ਜਿਸ ਨੂੰ ਦੇਖਦੇ ਹੋਏ ਅੱਜ ਸਮਾਣਾ ਦੇ ਸ਼ਿਵ ਮੰਦਰ ਕ੍ਰਿਸ਼ਨਾ ਬਸਤੀ ਦੇ ਵਿੱਚ ਜੋ ਸ਼ਿਵ ਮੰਦਰ ਹੈ, ਪਿੱਛੇ ਦੇਖ ਸਕਦੇ ਹੋ ਸ਼ਿਵ ਮੰਦਰ ਹੈ, ਪਿੱਛੇ ਕੀਰਤਨ ਵੀ ਚੱਲ ਰਿਹਾ ਹੈ। ਜੋ ਕੀਰਤਨ ਮੰਡਲੀ ਹੈ ਸ਼ਿਵ ਮੰਦਰ ਦੀ, ਉਹਨਾਂ ਵੱਲੋਂ ਅੱਜ ਜੋ ਇਸ ਦੇ ਅਪੀਲ ਪਾਈ ਗਈ ਸੀ, ਉਸ ਦੇ ਲਈ 10,000 ਰੁਪਈਏ, 10,000 ਰੁਪਈਏ ਉਸ ਪਰਿਵਾਰ ਦੇ ਲਈ, ਫਤਿਹਪੁਰ ਦਾ ਜੋ ਡਰਾਈਵਰ ਹੈ ਉਸ ਦੇ ਪਰਿਵਾਰ ਦੇ ਲਈ 10,000 ਰੁਪਈਏ ਇਹ ਅਨੁਦਾਨ ਰਾਸ਼ੀ ਹੈਗੀ ਹੈ ਜਿਹੜੀ ਇਹ ਇਸ ਕੀਰਤਨ ਮੰਡਲੀ ਵੱਲੋਂ ਦਿੱਤੀ ਗਈ ਹੈ। ਸ਼ਿਵ ਮੰਦਰ ਕ੍ਰਿਸ਼ਨਾ ਬਸਤੀ, ਮਾਤਾਵਾਂ ਭੈਣਾਂ ਉਰੇ ਹਰ ਸੋਮਵਾਰ ਨੂੰ ਕੀਰਤਨ ਕਰਦੀਆਂ ਨੇ। ਇਹਨਾਂ ਲਵੇ ਇਹਨਾਂ ਨੇ ਫੋਨ ਵੀ ਆਇਆ ਇਹਨਾਂ ਦਾ, ਮੈਂ ਕਿਹਾ ਸੀਗਾ ਵੀ ਤੁਸੀਂ ਚੱਲੋ ਉੱਥੇ ਪਰਿਵਾਰ ਦੇ ਨਾਲ ਜਾ ਕੇ ਦੁੱਖ ਵੀ ਸਾਂਝਾ ਕਰ ਲਓ ਤੇ ਤੁਸੀਂ ਇਹ ਰਾਸ਼ੀ ਆਪਣੇ ਹੱਥਾਂ ਨਾਲ ਉਹਨਾਂ ਨੂੰ, ਬੱਚਿਆਂ ਨੂੰ ਦੇ ਦਿਓ। ਤੇ ਇਹ ਕਹਿੰਦੇ ਵੀ ਤੁਸੀਂ ਲੈ ਜਾਓ ਤੇ ਉਹਨਾਂ ਨੂੰ ਦੇ ਦੇਣਾ। ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਸਾਰੀ ਕੀਰਤਨ ਮੰਡਲੀ ਦਾ। ਅੱਜ ਉਹ ਸਾਰੀਆਂ ਮਾਤਾਵਾਂ ਭੈਣਾਂ ਨੇ ਜਿਹੜੀਆਂ ਉਹ ਕੀਰਤਨ ਕਰ ਰਹੀਆਂ ਨੇ। ਹੁਣੇ ਉਹਨਾਂ ਦਾ ਫੋਨ ਆਇਆ ਸੀਗਾ ਕਿ ਤੁਸੀਂ ਆ ਜਾਓ, ਇਹ 10,000 ਰੁਪਈਏ ਸਾਡੇ ਤੋਂ ਕਲੈਕਟ ਕਰ ਲਓ। ਬਹੁਤ ਬਹੁਤ ਧੰਨਵਾਦ ਜੋ ਇਹਨਾਂ ਵੱਲੋਂ ਉਪਰਾਲਾ ਕਰਦੇ ਹੋਏ ਇਸ ਡਰਾਈਵਰ ਦੇ ਪਰਿਵਾਰ ਦੇ ਲਈ ਇਹ ਜੋ ਰਾਸ਼ੀ ਹੈ ਇਹ ਦਿੱਤੀ ਹੈ। ਮੈਂ ਇਹਨਾਂ ਸਾਰੀਆਂ ਮਾਤਾ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। Samana Helpline ਤੋਂ ਦੇਵਕੀ ਨੰਦਨ ਸਿੰਗਲਾ। ਓਮ ਸ਼ਾਂਤੀ, ਓਮ ਸ਼ਾਂਤੀ। ਇਹ ਸਾਰੇ ਪੈਸੇ ਨੇ ਜੋ ਉਹ ਅਸੀਂ ਜਿਹੜੀ ਜੋ ਉਸ ਡਰਾਈਵਰ ਦੀ ਪਤਨੀ ਹੈ, ਅਸੀਂ ਉਹਦਾ ਅਕਾਊਂਟ ਨੰਬਰ ਦੇਖ ਰਹੇ ਹਾਂ। ਉਹਦਾ ਅਕਾਊਂਟ ਬੈਂਕ ਦੇ ਵਿੱਚੋਂ ਉਹਦੀ ਕਾਪੀ ਸਾਨੂੰ ਮਿਲਦੀ ਹੈ ਤੇ ਅਸੀਂ ਉਹਦੇ ਹੋ ਸਕਿਆ ਤਾਂ ਵੱਧ ਤੋਂ ਵੱਧ ਜਿਹੜੇ ਤਾਂ ਕੈਸ਼ ਪੇਮੈਂਟ ਉੱਥੇ ਦਿੱਤੀ ਜਾ ਰਹੀ ਹੈ ਉਹ ਤਾਂ ਕੈਸ਼ ਦਿੱਤੀ ਜਾ ਰਹੀ ਹੈ, ਜਿਹੜੇ ਕੋਈ ਹੋਰ ਪੇਮੈਂਟ ਹੈ ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦੇ ਅਕਾਊਂਟ ਦੇ ਵਿੱਚ ਹੀ ਅਸੀਂ, ਬੈਂਕ ਦੇ ਅਕਾਊਂਟ ਦੇ ਵਿੱਚ ਹੀ ਅਸੀਂ ਇਹ ਸਿੱਧੇ ਤੌਰ ਤੇ ਜਮ੍ਹਾਂ ਕਰਾ ਦਈਏ। ਜਿਵੇਂ ਜਿਵੇਂ ਐਂਟਰੀਆਂ ਆਈਆਂ ਨੇ ਉਸ ਹਿਸਾਬ ਨਾਲ ਜਮ੍ਹਾਂ ਕਰਾ ਦਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਸਦੇ ਛੋਟੇ ਛੋਟੇ ਬੱਚੇ ਨੇ ਉਹ ਇਹ ਪੈਸੇ ਦੇ ਨਾਲ ਆਪਣਾ ਜਿਹੜਾ ਗੁਜ਼ਰ ਬਸਰ ਕੁਛ ਜਿੰਨੇ ਸਮੇਂ ਲਈ ਇਹ ਉਹ ਆਪਣਾ ਪੈਰਾਂ ਤੇ ਨਹੀਂ ਖੜੇ ਹੁੰਦੇ ਤਾਂ ਉਹ ਇਸ ਪੈਸੇ ਦੇ ਨਾਲ ਆਪਣਾ ਗੁਜ਼ਰ ਬਸਰ ਕਰ ਲੈਣ। ਮੈਂ ਧੰਨਵਾਦ ਕਰਾਂਗਾ ਸਾਰੇ ਸਮਾਣਾ ਵਾਸੀਆਂ ਦਾ ਜੋ ਇਸ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇ ਰਹੇ ਨੇ। ਇਹ ਇਹਨਾਂ ਭੈਣਾਂ ਵੱਲੋਂ ਵੀ ਤੇ ਜੋ ਹੋਰ ਵੀ ਸਹਿਯੋਗ ਦੇ ਰਹੇ ਨੇ ਉਹਨਾਂ ਵੱਲੋਂ ਇੱਕ ਡਰਾਈਵਰ ਦੇ ਪਰਿਵਾਰ ਦੇ ਲਈ ਜਾਂ ਜਿਹੜੀਆਂ ਵਿਛੜੀਆਂ ਰੂਹਾਂ ਨੇ ਜੋ ਸਾਨੂੰ ਛੱਡ ਕੇ ਚਲੀਆਂ ਗਈਆਂ ਨੇ, ਉਹਨਾਂ ਦੇ ਲਈ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੈ। ਓਮ ਸ਼ਾਂਤੀ, ਓਮ ਸ਼ਾਂਤੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।